ਹਰਜੋਤ ਸਿੰਘ ਜੀ, ਆਪਣੇ ਨਾਲ ਰਾਜਕਰਨਵੀਰ ਸਿੰਘ ਜੀ ਜੁੜ ਚੁੱਕੇ ਨੇ ਵਾਸ਼ਿੰਗਟਨ ਤੋਂ ਤੇ ਉਹਨਾਂ ਦੇ ਕੋਲੋਂ ਆਪਾਂ ਉੱਥੇ ਇਸ ਟਾਈਮ ਕੀ ਕੁਛ ਜਿਹੜੀਆਂ ਤਿਆਰੀਆਂ ਨੇ ਜਾਂ ਕੀ ਕੁਛ ਚੱਲ ਰਿਹਾ, ਉਹਦੇ ਬਾਰੇ ਆਪਾਂ ਅੱਗੇ ਜਿਹੜੀ ਗੱਲਬਾਤ ਕਰਦੇ ਹਾਂ। ਰਾਜਕਰਨਵੀਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ। Punjabi Radio USA ਸੁਣ ਰਹੇ, ਦੇਖ ਰਹੇ ਸਾਡੇ ਸਾਰੇ ਸਰੋਤਿਆਂ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਰਾਜਕਰਨਵੀਰ ਸਿੰਘ ਜੀ, ਇਸ ਟਾਈਮ ਕੀ ਹਾਲਾਤ ਨੇ ਤੇ ਕਦੋਂ ਕੀ ਤਿਆਰੀਆਂ ਇਸ ਸੰਬੰਧੀ ਚੱਲ ਰਹੀਆਂ ਨੇ, ਜਿਹੜੇ ਸਮਾਗਮਾਂ ਸੰਬੰਧੀ ਤੁਸੀਂ ਉੱਥੇ ਪਹੁੰਚੇ ਹੋ ਤੇ ਜਿਹੜੀਆਂ ਤੁਸੀਂ ਵੀਡੀਓ ਉੱਥੇ ਕਰਕੇ ਭੇਜ ਰਹੇ ਹੋ, ਉਹ ਫੁਟੇਜ ਸਾਰੀ ਜਿਹੜੀ ਦਰਸ਼ਕਾਂ ਨੂੰ, ਸਰੋਤਿਆਂ ਨੂੰ ਬਹੁਤ ਪਸੰਦ ਆ ਰਹੀ ਹੈ, ਬਹੁਤ ਹੰਬਲਾ ਮਾਰ ਰਹੇ ਹੋ ਤੁਸੀਂ।
ਜੀ, ਪ੍ਰਵੀਨ ਸ਼ਰਮਾ ਜੀ, ਹਰਜੋਤ ਸਿੰਘ ਜੀ ਤੇ ਸਾਰੇ ਸਰੋਤਿਆਂ ਨੂੰ ਜਿਹੜਾ ਉਹ ਆਪਾਂ ਇਹ ਦੱਸਦੇ ਜਾਈਏ, ਪ੍ਰੋਗਰਾਮ ਆਲਰੇਡੀ ਜਿਹੜਾ ਉਹ ਪੂਰਾ ਜਿਹੜਾ ਉਹ ਹੋ ਚੁੱਕਾ ਹੈ ਤੇ ਆਪਾਂ ਜਿਹੜਾ ਇਸ ਮੌਕੇ ਨਿਕਲ ਰਹੇ ਹਾਂ, ਇੱਥੋਂ ਬਾਹਰ ਨਿਕਲ ਰਹੇ ਹਾਂ ਤੇ ਇਸ ਦੇ ਵਿੱਚ ਜਿਹੜਾ ਆਪਾਂ ਦੱਸਦੇ ਜਾਈਏ ਵੀ ਬਹੁਤ ਹੀ ਸ਼ਾਨਦਾਰ ਜਿਹੜਾ ਆ ਉਹ ਪ੍ਰੋਗਰਾਮ ਆ ਉਹ ਨਿਬੜਿਆ। ਇੱਕ ਦਰਜਨ ਤੋਂ ਵੱਧ ਜਿਹੜੇ ਕਾਂਗਰਸਮੈਨ ਆ ਤੇ ਕਾਂਗਰਸਵੂਮਨ ਆ ਉਹ ਆਏ, ਜਿਨ੍ਹਾਂ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਹਾਊਸ ਦੇ ਮੈਜੋਰਟੀ ਵਿਪ ਜਿਹੜੇ ਟੌਮ ਐਮਰ, ਜਿਹੜੇ ਰਿਪਬਲਿਕਨ ਪਾਰਟੀ ਤੋਂ, ਤੇ ਹਾਊਸ ਦੀ ਜਿਹੜੀ ਮਾਈਨੋਰਟੀ ਵਿਪ ਡੈਮੋਕ੍ਰੇਟ ਪਾਰਟੀ ਵੱਲੋਂ ਕੈਥਰੀਨ ਕਲਾਰਕ, ਉਹ ਦੋਨੋਂ ਜਿਹੜੇ ਉੱਥੇ ਆਏ। ਉਸ ਤੋਂ ਇਲਾਵਾ ਇੱਕ ਦਰਜਨ ਜਿਹੜੇ ਹੋਰ ਕਾਂਗਰਸਮੈਨ, ਕਾਂਗਰਸਵੂਮਨ, ਉਹਨਾਂ ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਇਸ ਦੇ ਵਿੱਚ ਸਿੱਖਾਂ ਦੇ ਨਾਲ ਖੜੇ ਸਿੱਧੇ ਤੌਰ ਦੇ ਉੱਤੇ ਟ੍ਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਨੂੰ ਲੈ ਕੇ ਜਿਹੜੀ ਉਹ ਗੱਲ ਕੀਤੀ। ਉਹਨਾਂ ਨੇ ਕਿਹਾ ਵੀ ਇਹ ਚੀਜ਼ ਬਿਲਕੁਲ ਵੀ ਗਵਾਰਾ ਨਹੀਂ ਆ ਕਿਸੇ ਵੀ ਜਿਹੜੇ ਅਮਰੀਕਨ ਨੂੰ ਵੀ ਉਹ ਇਸ ਤਰੀਕੇ ਦੇ ਨਾਲ ਜਿਹੜਾ ਆ ਇਦਾਂ ਦੀ ਜਿਹੜੀ ਮੈਸੇਕਰ ਆ, ਇਦਾਂ ਦਾ ਜਿਹੜਾ ਜੈਨੋਸਾਈਡ ਆ, ਉਹ ਜਿਹੜਾ ਉਹ ਹੋਵੇ। ਸੋ ਸਿੱਖਾਂ ਦੇ ਫਰੈਂਡ ਹੈਗੇ ਨੇ ਇਹਨਾਂ ਗਲਿਆਰਿਆਂ ਦੇ ਵਿੱਚ। ਇਹ ਇੱਕ ਖੁਸ਼ੀ ਵਾਲੀ ਜਿਹੜੀ ਇਹ ਗੱਲ ਆ। ਪਿਛਲੇ ਕਈ ਜਿਹੜੇ ਆ ਉਹ ਦਿਨਾਂ ਤੋਂ, ਵੀਕਸ ਤੋਂ, ਮਹੀਨਿਆਂ ਤੋਂ ਜਿਹੜੀ ਆ ਅਮਰੀਕਨ ਸਿੱਖ ਕਾਕਸ ਕਮੇਟੀ ਤੇ ਇਸ ਦੇ ਨਾਲ ਈਸਟ ਕੋਸਟ ਕੋਆਰਡੀਨੇਟਿੰਗ ਕਮੇਟੀ ਤੇ ਹੋਰ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਆ, ਉਹਨਾਂ ਦੇ ਸਾਂਝੇ ਉਦਮਾਂ ਦੇ ਸਦਕਾ ਇਹ ਜਿਹੜਾ ਅੱਜ ਦਾ ਬਹੁਤ ਹੀ ਇੱਕ ਸਫਲ ਪ੍ਰੋਗਰਾਮ 6 ਜੂਨ 1984 ਨੂੰ ਯਾਦ ਕਰਦੇ ਹੋਏ, ਜੂਨ 84 ਨੂੰ ਯਾਦ ਕਰਦੇ ਹੋਏ ਉਹ ਜਿਹੜਾ ਹੋ ਨਿਬੜਿਆ ਆ। ਤੇ ਇਹਦੇ ਨਾਲ ਇਹ ਜਿਹੜਾ ਪਤਾ ਲੱਗਦਾ ਹੈ ਵੀ ਜਿਹੜੇ ਸਿੱਖ ਆ ਆਪਣੀ ਆਵਾਜ਼ ਨੂੰ ਲਗਾਤਾਰ ਜਿਹੜੀ ਉਹ ਬੁਲੰਦ ਕਰ ਰਹੇ ਆ। ਸੋ ਬਹੁਤ ਹੀ ਜਿਹੜੀ ਉਹ ਖੁਸ਼ੀ ਵਾਲੀ ਗੱਲ ਆ। ਤੁਸੀਂ ਇੰਟਰਵਿਊ ਜੇ ਤੁਸੀਂ ਪਲੇ ਕਰ ਸਕਦੇ ਹੋ ਤਾਂ ਜਿਹੜੀ ਐਡਮ ਗ੍ਰੇ ਉਹਨਾਂ ਦੀ ਜਿਹੜੀ ਉਹ ਤੁਸੀਂ ਪਲੇ ਕਰਿਓ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਵੀ 1984 ਨੂੰ ਕਦੀ ਆਪਾਂ ਜਿਹੜਾ ਉਹ ਭੁੱਲਣਾ ਨਹੀਂ ਤੇ ਇਦਾਂ ਦੀ ਚੀਜ਼ ਜਿਹੜੀ ਉਹ ਨਾ ਜਿਹੜੀ ਉਹ ਹੋਵੇ ਤੇ ਉਸ ਚੀਜ਼ ਨੂੰ ਲੈ ਕੇ ਬਹੁਤ ਵਧੀਆ। ਮੇਰੇ ਨਾਲ ਇਸ ਟਾਈਮ ਡਾਕਟਰ ਪ੍ਰਿਤਪਾਲ ਸਿੰਘ ਜਿਹੜੇ ਆ ਉਹ ਜੁੜ ਚੁੱਕੇ ਆ। ਮੈਂ ਉਹਨਾਂ ਨੂੰ ਫੋਨ ਦਿੰਦਾ ਆ, ਉਹ ਅੱਜ ਦੇ ਇਸ ਪ੍ਰੋਗਰਾਮ ਬਾਰੇ ਤੁਹਾਨੂੰ ਤੇ ਤੁਹਾਡੇ ਸਾਰੇ ਸਰੋਤਿਆਂ ਹੋਰ ਜਾਣਕਾਰੀ ਦੇਣਗੇ।
ਜੀ ਜੀ।
ਕੰਮ ਨੂੰ ਲੱਗ।
ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਹੀ ਅਦਾਰੇ ਦਾ, ਖਾਸ ਤੌਰ ਤੇ ਰਾਜ ਜੀ ਇੱਥੇ ਆਏ ਨੇ, ਬਹੁਤ ਮਿਹਨਤ ਨਾਲ ਪਿਛਲੇ 2-3 ਦਿਨ ਤੋਂ ਇਹ ਕੰਮ ਕਰ ਰਹੇ ਨੇ, ਤੇ ਤੁਹਾਡੇ ਸਾਰੇ ਹੀ ਅਦਾਰੇ ਦਾ ਤਹਿ ਦਿਲ ਤੋਂ ਧੰਨਵਾਦ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ ਬਹੁਤ ਅੱਛਾ ਗਿਆ। ਤਾਂ ਪਹਿਲਾਂ ਹਾਊਸ ਦੇ ਵਿੱਚ ਅਰਦਾਸ ਹੋਈ ਆ, ਭਾਈ ਸਾਹਿਬ ਨੇ ਅਰਦਾਸ ਕੀਤੀ ਆ ਤੇ ਉਹਦੇ ਵਿੱਚ ਸਮੂਹ ਸ਼ਹੀਦਾਂ ਨੂੰ ਯਾਦ ਕੀਤਾ ਗਿਆ। ਤੇ ਫਿਰ ਭਾਵੇਂ ਉਹ ਜਿਹੜਾ ਅਰਦਾਸ ਸੀਗੀ ਉਹ ਪਾਰਲੀਮੈਂਟ ਨੂੰ ਖੋਲ੍ਹਣ ਵਾਸਤੇ ਸੀ, ਜਿੱਦਾਂ ਸਾਡੀ ਨਿੱਤ ਦੀ ਅਰਦਾਸ ਵਿੱਚ ਅਸੀਂ ਸਭ ਨੂੰ ਯਾਦ ਕਰਦੇ ਹਾਂ, ਉੱਥੇ ਸ਼ਹੀਦਾਂ ਨੂੰ ਵੀ ਯਾਦ ਕੀਤਾ ਗਿਆ। ਤੇ ਇਹ ਸਾਰਾ ਕੁਝ 6 ਜੂਨ ਦੇ ਸੰਬੰਧ 'ਚ ਸੀਗਾ। ਤੇ ਅਸੀਂ ਉਸ ਤੋਂ ਬਾਅਦ 'ਚ ਰਿਸੈਪਸ਼ਨ ਸੀਗੀ ਜਿਹੜੀ ਰਿਮੈਂਬਰੈਂਸ 1984, ਉਹਦੇ ਵਿੱਚ ਜਿੱਥੇ ਸਾਡੇ ਕੰਗਰੈਸ਼ਨਲ ਕਾਕਸ ਜਿਹੜਾ ਸਿੱਖ ਕਾਕਸ ਹੈ ਉਹਦੇ ਦੋਨੇ ਜਿਹੜੇ ਕੋ ਚੇਅਰ ਆ, ਡੇਵਿਡ ਵੈਲਾਡੇਓ ਤੇ ਮੈਰੀ ਗੇ ਸਕੈਨਲਨ, ਉਹ ਆਏ। ਤੇ ਸਭ ਤੋਂ ਜਿਹੜੀ ਵੱਡੀ ਗੱਲ ਆ ਕਿ ਜਿਹੜੀ ਇੱਥੇ ਡੈਮੋਕ੍ਰੈਟਿਕ ਤੇ ਰਿਪਬਲਿਕਨ ਪਾਰਟੀ ਆ, ਇਹਦੇ ਜਿਹੜੇ ਚੀਫ ਵਿਪ ਆ, ਮੈਜੋਰਟੀ ਵਿਪ ਤੇ ਮਾਈਨੋਰਿਟੀ ਵਿਪ, ਟੌਮ ਐਮਰਸ ਤੇ ਕੈਥਰੀਨ ਕਲਾਰਕ, ਉਹ ਦੋਨੇ ਜਣੇ ਆਏ ਔਰ ਉਹਨਾਂ ਦੀ ਸਪੀਚ ਤੁਹਾਨੂੰ ਭੇਜਣਗੇ, ਜਿਹੜੀ ਖੁੱਲ੍ਹ ਕੇ ਉਹਨਾਂ ਨੇ ਸਾਡੇ ਸੰਘਰਸ਼ ਦੀ ਹਮਾਇਤ ਕੀਤੀ ਆ, ਸਾਡੇ ਹੱਕਾਂ ਦੀ ਗੱਲ ਕੀਤੀ ਆ, ਔਰ ਸਾਡੇ ਨਾਲ ਉਹਨਾਂ ਨੇ ਇਹ ਕਿਹਾ ਵੀ ਜਿਹੜੀ ਕਾਂਗਰਸ ਹੈ ਉਹ ਤੁਹਾਡੇ ਨਾਲ ਖੜ੍ਹੀ ਆ। ਸੋ ਇਹ ਬਹੁਤ ਵੱਡੀ ਗੱਲ ਉਹ ਕਹਿ ਕੇ ਗਏ। ਤੇ ਬਾਕੀ ਹੋਰ ਸੀਨੀਅਰ ਮੈਂਬਰ ਕਾਂਗਰਸ ਦੇ ਸਾਰੇ ਕੋਈ 10-12 ਦੇ ਕਰੀਬ, ਹੁਣ ਗਿਣੇ ਨਹੀਂ ਅਸੀਂ ਤੇ ਬਾਅਦ ਚ ਗਿਣਾਂਗੇ। ਤੇ ਉਹਨਾਂ ਨੇ ਆ ਕੇ ਸਾਰਿਆਂ ਨੇ ਸਾਡੇ ਨਾਲ ਜਿਹੜਾ ਹੌਸਲਾ ਦਿੱਤਾ ਸਾਨੂੰ, ਸਾਡੇ ਨਾਲ ਖੜ੍ਹੇ ਹੋਏ ਔਰ ਭਰੋਸਾ ਦੇ ਕੇ ਗਏ ਕਿ ਇਨ ਫਿਊਚਰ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹੋਵਾਂਗੇ ਜੀ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਇਹਨਾਂ ਜਾਣਕਾਰੀਆਂ ਦੇ ਲਈ, ਇਹਨਾਂ ਗੱਲਾਂ ਬਾਤਾਂ ਦੇ ਲਈ ਜੀ।
Thank you, thank you ਜੀ।
ਜੀ ਹਾਂਜੀ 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 ਅਸੀਂ ਰਾਜਕਰਨਵੀਰ ਸਿੰਘ ਜੀ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹਨਾਂ ਤੋਂ ਜਿਹੜੀਆਂ ਹੋਰ ਅਪਡੇਟਸ ਨੇ ਉਹ ਵੀ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਓਕੇ ਜੀ, ਮੈਂ ਦੇ ਰਿਹਾ ਜੀ ਉਹਨਾਂ ਨੂੰ ਰਾਜ ਨੂੰ।
ਰਾਜਕਰਨਵੀਰ ਸਿੰਘ ਜੀ, ਜੇਕਰ ਤੁਹਾਡੇ ਤੱਕ ਆਵਾਜ਼ ਪਹੁੰਚ ਰਹੀ ਹੈ ਤਾਂ ਮੈਂ ਪੁੱਛਣਾ ਚਾਹੁੰਦਾ ਵੀ ਟਰਾਂਸ ਨੈਸ਼ਨਲ ਰਿਪਰੈਸ਼ਨ ਦੇ ਮਾਮਲੇ ਦੇ ਵਿੱਚ ਪਿਛਲੇ 2-3 ਸਾਲਾਂ ਤੋਂ ਜ਼ੋਰ ਬਹੁਤ ਲੱਗਿਆ ਸਿੱਖਾਂ ਦੀਆਂ ਜਥੇਬੰਦੀਆਂ ਦਾ ਜਾਂ ਇੱਥੋਂ ਦੇ ਸਿੱਖਾਂ ਦਾ।
ਜੀ ਜੀ ਪਹੁੰਚ ਗਏ।
ਜਦੋਂ ਆਪਾਂ ਇਕੱਠੇ ਹੁੰਦੇ ਹਾਂ, ਜਦੋਂ ਆਪਣੇ ਕੌਮ ਦੇ ਕੁਛ ਉਹ ਲੋਕ ਜਿਹੜੇ ਚਿੰਤਕ ਨੇ, ਜਿਹੜਾ ਅਪਰੋਚ ਰੱਖਦੇ ਨੇ, ਜਦੋਂ ਉਹ ਸਿਰ ਜੋੜਦੇ ਨੇ ਤਾਂ ਉਹਨਾਂ ਦੇ ਵਿੱਚੋਂ ਕਿਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਸੁਣਨ ਨੂੰ ਜਾਂ ਆਉਣ ਵਾਲੇ ਭਵਿੱਖ ਦੇ ਬਾਰੇ ਕਿਹੋ ਜਿਹੇ ਜਿਹੜੇ ਸਲਾਹ ਮਸ਼ਵਰੇ ਨੇ ਇੱਥੇ ਹੋਏ ਨੇ ਜੀ?
ਬਹੁਤ ਸਾਰੀ ਜਦੋਂ ਕਾਂਗਰਸਮੈਨ ਨਾਲ ਗੱਲ ਹੋਈ ਤਾਂ ਕਹਿੰਦੇ ਵੀ ਜੇ ਕੋਈ ਇਦਾਂ ਦਾ ਬਿੱਲ ਆਊਗਾ ਜਿਸ ਵਿੱਚ ਬਾਹਰਲੇ ਮੁਲਕਾਂ ਦਾ ਉਹ ਤਾਕਤਾਂ ਜੋ ਕਿ ਇੱਥੇ ਬੈਠੇ ਅਮਰੀਕਨ ਉਹਨਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰਨਗੀਆਂ, ਅਸੀਂ ਉਸ ਬਿੱਲ ਦਾ ਸਮਰਥਨ ਕਰਾਂਗੇ ਜੇ ਉਹਨਾਂ ਦੇ ਉੱਤੇ ਜਿਹੜੀ ਉਹ ਰੋਕ ਲਗਾਈ ਜਾ ਸਕੇ। ਕਹਿੰਦੇ ਵੀ ਅਸੀਂ ਮਾਰਕੋ ਰੂਬੀਓ ਹੋਣਾਂ ਦਾ ਉਸ ਸਟਾਂਸ ਦੇ ਨਾਲ ਬਿਲਕੁਲ ਸਹਿਮਤ ਹਾਂ ਜਿਸ ਦੇ ਵਿੱਚ ਅਮਰੀਕੀ ਸਿਟੀਜ਼ਨਸ ਦੀ ਆਵਾਜ਼ ਦੱਬਣ ਵਾਲੀਆਂ ਜਿਹੜੀਆਂ ਤਾਕਤਾਂ ਨੂੰ ਵੀਜ਼ੇ ਦੀਆਂ ਰੈਸਟ੍ਰਿਕਸ਼ਨ ਤੇ ਹੋਰ ਜਿਹੜੀਆਂ ਰੈਸਟ੍ਰਿਕਸ਼ਨਸ ਆ ਉਹ ਉਸ ਦੇ ਉੱਤੇ ਜਿਹੜੀਆਂ ਉਹ ਲਾ ਕੇ ਰੱਖੀਆਂ ਜਾਣਗੀਆਂ।
ਜੀ ਜੀ। ਹੂੰ ਹੂੰ ਹੂੰ
ਡੇਵਿਡ ਵਾਲਡਾਹੋ ਹੋਣ, ਐਡਮ ਗ੍ਰੇ ਹੋਣ, ਐਰਿਕ ਸਵਾਲਵਲ ਹੋਣ, ਕੈਥਰੀਨ ਕਲਾਰਕ ਹੋਣ, ਟੌਮ ਐਮਰਸ ਹੋਣ, ਕੋਈ ਵੀ ਹੋਵੇ।
ਜੀ।
ਉੱਥੇ ਇੱਕ ਪੈਂਸਿਲਵੇਨੀਆ ਤੋਂ, ਸੌਰੀ ਮੈਨੂੰ ਉਹਨਾਂ ਦਾ ਨਾਮ ਵਿਸਰ ਗਿਆ, ਜਿਹੜੇ ਕਾਂਗਰਸਮੈਨ ਆ, ਉਹ ਕਹਿੰਦੇ ਵੀ ਇਹ ਅਮਰੀਕਨ ਵੈਲਿਊ ਨਹੀਂ ਵੀ ਤੁਸੀਂ ਅਮਰੀਕਨ ਸਿਟੀਜ਼ਨ ਨੂੰ ਜਿਹੜੀ ਆ ਉਹ ਤੁਸੀਂ ਡਰਾਓ ਧਮਕਾਓ।
ਹੂੰ ਹੂੰ
ਕਹਿੰਦੇ ਇਹ ਬਰਦਾਸ਼ਤ ਤੋਂ ਬਾਹਰ ਵਾਲੀ ਗੱਲ ਆ।
ਜੀ।
ਕਹਿੰਦੇ ਵੀ ਸਿੱਧੀ ਇੱਕ ਹੀ ਪੁਆਇੰਟ ਹੈ ਵੀ ਇਹ ਚੀਜ਼ ਨਹੀਂ ਹੋਣ ਦਿਆਂਗੇ। ਉਹ ਕਹਿੰਦੇ ਵੀ ਇਹ ਨਾਲੇ ਸਭ ਤੋਂ ਜਿਹੜੀ ਖੁਸ਼ੀ ਵਾਲੀ ਗੱਲ ਹੈ ਹਰਜੋਤ ਸਿੰਘ ਜੀ, ਵੀ ਇਹ ਬਾਈਪਾਰਟੀਜ਼ਨ ਸਪੋਰਟ ਸੀਗੀ।
ਹੂੰ ਜੀ।
ਕੋਈ ਇਹ ਨਹੀਂ ਆ ਵੀ ਕੱਲੀ ਡੈਮੋਕ੍ਰੇਟ ਪਾਰਟੀ ਜਾਂ ਕੱਲੀ ਕੋਈ ਰਿਪਬਲਿਕਨ ਪਾਰਟੀ ਨਹੀਂ।
ਹੂੰ
ਇਹ ਅਮਰੀਕਨ ਵੈਲਿਊਜ਼ ਦੀ ਜਦੋਂ ਗੱਲ ਆਉਂਦੀ ਆ, ਜਦੋਂ ਅਮਰੀਕਨ ਸੋਵਰਨਿਟੀ ਦੀ ਗੱਲ ਆਉਂਦੀ ਆ, ਜਦ ਅਮਰੀਕਨ ਸਿਟੀਜ਼ਨ ਦੀ ਗੱਲ ਆਉਂਦੀ ਆ, ਉਹਦੀ ਸੁਰੱਖਿਆ ਦੀ ਗੱਲ ਆਉਂਦੀ, ਉਹਦੀ ਸੇਫਟੀ ਦੀ ਗੱਲ ਆਉਂਦੀ, ਉਹਦੇ ਰਾਈਟਸ ਦੀ ਗੱਲ ਆਉਂਦੀ ਆ, ਤਾਂ ਇਹ ਦੋਨੋਂ ਹੀ ਧਿਰਾਂ ਉਦੋਂ ਇਕੱਠੀਆਂ ਨੇ।
ਹੂੰ ਹੂੰ
ਇਹ ਦੋਨੋਂ ਹੀ ਧਿਰਾਂ ਇਸ ਚੀਜ਼ ਦੀ ਆਵਾਜ਼ ਬੁਲੰਦ ਕਰਦੀਆਂ ਆ ਵੀ ਨਹੀਂ, ਅਸੀਂ ਇਹ ਚੀਜ਼ ਨੂੰ ਨਹੀਂ ਵਾਪਰਨ ਦਿਆਂਗੇ ਤੇ ਨਾ ਹੀ ਅਸੀਂ ਇਸ ਨੂੰ ਜਿਹੜਾ ਉਹ ਸਹਾਂਗੇ। ਸੋ ਇਹ ਬਹੁਤ ਖੁਸ਼ੀ ਵਾਲੀ ਗੱਲ ਆ, ਜਿੱਥੇ ਭਾਰਤੀ ਸਟੇਟ ਲੱਖਾਂ ਹੀ ਡਾਲਰ ਮਹੀਨੇ ਦਾ ਇੱਥੇ ਲੌਬਿੰਗ ਦੇ ਲਈ ਜਿਹੜੀ ਉਹ ਖਰਚ ਰਹੀ ਆ, ਤਾਂ ਜੋ ਉੱਥੇ ਮਾਈਨੋਰਟੀ ਦੇ ਨਾਲ ਜੋ ਧੱਕਾ ਹੋ ਰਿਹਾ, ਜੋ ਹਿਊਮਨ ਰਾਈਟਸ ਦਾ ਘਾਣ ਹੋ ਰਿਹਾ, ਜੋ ਉਹਨਾਂ ਨੇ ਜੈਨੋਸਾਈਡ ਕੀਤੇ ਆ, ਵੀ ਉਸ ਨੂੰ ਦੱਬਿਆ ਜਾ ਸਕੇ।
ਹੂੰ ਹੂੰ
ਪਰ ਅਸੀਂ ਖੁਸ਼ਕਿਸਮਤ ਆ ਵੀ ਇੱਥੇ ਅਮਰੀਕਨ ਵੈਲਿਊਜ਼ ਨੂੰ ਪਰਨਾਏ ਹੋਏ ਜਿਹੜੇ ਕਾਂਗਰਸਮੈਨ, ਕਾਂਗਰਸ ਵੂਮਨ ਮੌਜੂਦ ਨੇ ਤੇ ਉਹ ਸਾਡੀ ਆਵਾਜ਼ ਨੂੰ ਜਿਹੜਾ ਉਹ ਸਮਝਦੇ ਨੇ।
ਹੂੰ ਹੂੰ
ਸੱਚ ਦੇ ਨਾਲ ਝੂਠ ਦਾ ਕੋਈ ਮੁਕਾਬਲਾ ਨਹੀਂ।
ਜੀ।
ਸਿੱਖਾਂ ਦੇ ਕੋਲ ਸੱਚ ਆ, ਇੰਡੀਅਨ ਸਟੇਟ ਕੋਲ ਝੂਠ ਆ, ਉਹਨਾਂ ਦੇ ਕੋਲ ਪ੍ਰੋਪੇਗੈਂਡਾ ਆ। ਪਰ ਜਿਹੜੀ ਇੱਥੇ ਅਮਰੀਕਾ ਦੀ ਇਸ ਪਾਵਰ ਲੌਬੀ ਦੇ ਵਿੱਚ, ਇਸ ਪਾਵਰ ਹਾਊਸ ਦੇ ਵਿੱਚ ਜਿਹੜੀ ਅਜਿਹੀ ਐਨਕ ਆ, ਸੱਚ ਤੇ ਸੱਚ ਤੇ ਝੂਠ ਦਾ ਝੂਠ ਜਿਹੜਾ ਉਹ ਨਿਤਾਰਾ ਕਰ ਦਿੰਦੀ ਆ।
ਹੂੰ ਹੂੰ ਹੂੰ
ਹਾਂ, ਪਹਿਲਾਂ ਆਪਣਾ ਜਿਹੜਾ ਇਦਾਂ ਦਾ ਜ਼ੋਰ ਨਹੀਂ ਸੀ ਚੱਲਦਾ, ਪਹਿਲਾਂ ਸ਼ਾਇਦ ਆਪਾਂ ਨੂੰ ਪਤਾ ਨਹੀਂ ਸੀਗਾ, ਪਰ ਹੁਣ ਜੇ ਇਸ ਕਾਮਯਾਬੀ ਦੇ ਨਾਲ ਕਹਿ ਸਕਦੇ ਵੀ ਕਾਮਯਾਬੀ ਦੇ ਨਾਲ ਰੀਜ਼ਨ ਇਹੀ ਆ ਵੀ ਉਹਨਾਂ ਨੂੰ ਅਸੀਂ ਜਿਹੜੇ ਉਹਨਾਂ ਦੇ ਕੰਨ ਭਰੇ ਗਏ ਸੀਗੇ, ਉਹ ਜਿਹੜੇ ਕੰਨ ਭਰੇ ਗਏ ਨੂੰ ਜਿਹੜਾ ਅਸੀਂ ਤੋੜਨ ਦੇ ਵਿੱਚ ਕਾਮਯਾਬ ਹੋਏ ਆ, ਉਹਨਾਂ ਨੂੰ ਸੱਚ ਜਿਹੜਾ ਉਹ ਦੱਸ ਸਕੇ ਆ, ਜਿਸ ਕਰਕੇ ਜਿਹੜੀ ਸਿੱਖਾਂ ਦੀ ਸਪੋਰਟ ਆ ਇੱਥੇ ਜਿਹੜੀ ਕਾਂਗਰਸ ਦੇ ਵਿੱਚ ਆਪਾਂ ਨੂੰ ਜਿਹੜੀ ਉਹ ਲਗਾਤਾਰ ਨਜ਼ਰ ਆ ਰਹੀ ਆ।
ਜੀ ਜੀ। ਹੂੰ ਹੂੰ ਜੀ ਜੀ। ਹੂੰ ਹੂੰ
ਤੇ ਉਸ ਤੋਂ ਵੀ ਵੱਡੀ ਜਿਹੜੀ ਖੁਸ਼ੀ ਵਾਲੀ ਗੱਲ ਪ੍ਰਵੀਨ ਜੀ, ਹਰਜੋਤ ਜੀ, ਇਹ ਆ ਵੀ ਕੱਲ੍ਹ ਜਦ ਮੈਂ ਇੱਥੇ ਪਹੁੰਚਿਆ ਸੀ ਤਾਂ 20 ਤੋਂ ਵੱਧ ਜਿਹੜੇ ਨੌਜਵਾਨ ਗ੍ਰੈਜੂਏਟ ਜੋ ਪੜ੍ਹ ਰਹੇ ਨੇ, ਕੁਝ California ਤੋਂ ਪਹੁੰਚੀਆਂ ਸਾਡੀਆਂ ਧੀਆਂ ਧਿਆਣੀਆਂ ਭੈਣਾਂ, ਕੁਝ ਨਿਊ ਜਰਸੀ ਤੋਂ, ਵੱਖ-ਵੱਖ ਥਾਵਾਂ ਤੋਂ ਜਿਹੜੇ ਪਹੁੰਚ ਕੇ ਉਹਨਾਂ ਨੇ ਅੱਜ ਦੇ ਇਸ ਪ੍ਰੋਗਰਾਮ ਦੇ ਲਈ ਬਹੁਤ ਹੀ ਕਾਮਯਾਬੀ ਦੇ ਨਾਲ ਲੌਬਿੰਗ ਕੀਤੀ, ਐਡਵੋਕੇਸੀ ਕੀਤੀ, ਜਿਸ ਦਾ ਇਹ ਨਤੀਜਾ ਜਿਹੜਾ ਹੁਣ ਨਿਕਲਿਆ ਵੀ ਭਾਈ ਅੱਜ ਆਪਣੇ ਨਾਲ ਇੱਕ ਦਰਜਨ ਤੋਂ ਵੱਧ ਜਿਹੜੇ ਕਾਂਗਰਸਮੈਨ, ਜਦ ਕਿ ਬਜਟ ਨੂੰ ਲੈ ਕੇ ਬਹੁਤ ਜ਼ਿਆਦਾ ਬਿਜ਼ੀ ਚੱਲ ਰਹੇ ਸੀ, ਪਰ ਫਿਰ ਵੀ ਉਹਨਾਂ ਨੇ ਆਪਣੇ ਜਿਹੜੇ ਵਕਤ ਤੋਂ ਵਕਤ ਕੱਢ ਕੇ ਆਪਣੀ ਇਸ ਇਵੈਂਟ ਦੇ ਵਿੱਚ ਜਿਹੜਾ ਉਹ ਹਿੱਸਾ ਜਿਹੜਾ ਉਹ ਲਿਆ।
ਜੀ। ਜੀ। ਹੂੰ ਹੂੰ ਹਾਂਜੀ ਹਾਂਜੀ। ਕੱਢਿਆ।
ਨੌਜਵਾਨਾਂ ਦੇ ਇੰਨਾ ਉਤਸ਼ਾਹ ਦਿਖਾਉਣ ਦੇ ਨਾਲ ਹਰ ਇੱਕ ਦਾ ਮਨ ਜਿਹੜਾ ਆ ਉਹ ਬਹੁਤ ਖੁਸ਼ ਹੋਇਆ।
ਜਿਹੜੇ ਖੁੰਡ ਕਹਿ ਸਕਦੇ ਹਾਂ ਵੀ ਬੜੇ ਚਿਰਾਂ ਤੋਂ ਇਹਨਾਂ ਗਲਿਆਰਿਆਂ ਵਿੱਚ ਘੁੰਮ ਰਹੇ ਸੀ, ਸਿੱਖਾਂ ਦੀ ਹੋਂਦ ਦੀ, ਸੋਵਰਨਿਟੀ ਦੀ ਗੱਲ ਕਰ ਰਹੇ ਸੀ, ਤੇ ਜਦ ਉਹ ਮਸ਼ਾਲ ਇਹਨਾਂ ਨੌਜਵਾਨਾਂ ਦੇ ਹੱਥਾਂ 'ਚ ਫੜੀ ਹੋਈ ਦੇਖਦੇ ਆ ਤਾਂ ਉਹਨਾਂ ਦਾ ਵੀ ਖੁਸ਼ੀ ਦਾ ਟਿਕਾਣਾ ਨਹੀਂ ਸੀ, ਵੀ ਕਹਿੰਦੇ ਵੀ ਹਾਂ, ਇਹਨਾਂ ਪਾਵਰਫੁਲ ਲੌਬੀਜ਼ ਦੇ ਵਿੱਚ ਅੱਜ ਜਿਹੜੇ ਨੌਜਵਾਨ ਸਾਡੇ ਸਿੱਖ ਘੁੰਮ ਰਹੇ ਆ ਤਾਂ ਸਾਨੂੰ ਖੁਸ਼ੀ ਹੋ ਰਹੀ ਆ ਵੀ ਅਸੀਂ ਜੋ ਪੂਰਨੇ ਪਾਏ ਆ ਜਾਂ ਜਿੱਧਰ ਨੂੰ ਅਸੀਂ ਤੁਰੇ ਆ, ਉਹਦੇ ਨਾਲ ਪਿੱਛੇ ਕੋਈ ਵਾਲੀ ਵਾਰਸ ਜਿਹੜਾ ਹੈਗਾ ਆ। ਸੋ ਨੌਜਵਾਨਾਂ ਨੂੰ ਜ਼ਰੂਰ ਵੱਧ ਤੋਂ ਵੱਧ ਹਮਲਾ ਜਿਹੜਾ ਇਸ ਦੇ ਵਿੱਚ ਇਦਾਂ ਹੀ ਬਰਕਰਾਰ ਰਹਿ ਕੇ ਜਿਹੜਾ ਉਹ ਨਾਲ ਰਹਿਣਾ ਚਾਹੀਦਾ ਆ। ਬਾਕੀ ਅਖੀਰ ਦੇ ਵਿੱਚ ਮੈਂ ਇਹੀ ਕਹੂੰਗਾ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਬਹੁਤ ਹੀ ਸਫਲ ਪ੍ਰੋਗਰਾਮ ਜਿਹੜਾ ਉਹ ਰਿਹਾ।
ਜੀ ਜੀ ਹੋਰ
ਅਮਰੀਕਨ ਸਿੱਖ ਕਾਕਸ ਕਮੇਟੀ ਤੇ ਈਸਟ ਕੋਸਟ ਕੋਆਰਡੀਨੇਸ਼ਨ ਕਮੇਟੀ ਤੇ ਹੋਰ ਸਮੂਹ ਜਥੇਬੰਦੀਆਂ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਜਿਹੜਾ ਉਹ ਨੇਪਰੇ ਚਾੜਿਆ।
ਜੀ ਜੀ ਰਾਜਕਰਮਵੀਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇਹਨਾਂ ਜਾਣਕਾਰੀਆਂ ਲਈ।
ਬਹੁਤ ਬਹੁਤ ਧੰਨਵਾਦ।
ਜੀ ਜੀ
ਬੜੀ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ।
ਆਪਣੇ ਨਾਲ ਜੁੜੇ ਸਨ ਰਾਜਕਰਮਵੀਰ ਸਿੰਘ ਜੀ ਵਾਸ਼ਿੰਗਟਨ ਤੋਂ, ਜਿਹੜੇ ਗੱਲਾਂ ਬਾਤਾਂ ਕਰ ਰਹੇ ਸੀਗੇ ਜੋ ਉੱਥੇ ਹੋਈ ਹੈ ਅਰਦਾਸ ਇਸ ਟਾਈਮ ਤੇ। ਐਡਮ ਗ੍ਰੇ ਦਾ ਉਹਨਾਂ ਨੇ ਜ਼ਿਕਰ ਕੀਤਾ ਹਰਜੋਤ ਸਿੰਘ ਖਾਲਸਾ ਜੀ, ਐਡਮ ਗ੍ਰੇ ਦੇ ਜਿਹੜੀ Punjabi Radio USA ਦੇ ਨਾਲ ਗੱਲਬਾਤ ਕੀਤੀ ਹੈ ਤੇ ਆਪਾਂ ਉਹ ਜ਼ਰੂਰ ਸੁਣਾ ਦਿੰਦੇ ਹਾਂ। 3 ਕੁ ਮਿੰਟ ਦੀ ਉਹ ਗੱਲਬਾਤ ਆ ਤੇ ਆਪਾਂ ਜ਼ਰੂਰ ਆਪਣੇ ਸਰੋਤਿਆਂ ਦੇ ਨਾਲ ਉਹ ਸਾਂਝੀ ਕਰਦੇ ਹਾਂ ਜੀ।
Remember the impact on the Sikh community. An important remembrance. We have to remember our history to avoid repeating our history.
Punjabi radio USA, Punjabi TV USA ਦੇ ਉੱਤੇ ਆਪ ਸਭ ਦਾ ਸਵਾਗਤ ਹੈ। ਮੈਂ ਰਾਜਕਨਵੀਰ ਸਿੰਘ ਇਸ ਟਾਈਮ ਪਹੁੰਚੇ ਹੋਏ ਹਾਂ ਕਾਂਗਰਸ ਦੇ ਵਿੱਚ, ਹਾਊਸ ਦੇ ਵਿੱਚ। ਇਸ ਟਾਈਮ ਆਪਣੇ ਨਾਲ ਰਿਪਰੈਜ਼ੈਂਟੇਟਿਵ ਕਾਂਗਰਸਮੈਨ ਐਡਮ ਗ੍ਰੇ ਜੁੜੇ ਹੋਏ ਆ, ਜੋ ਕਿ ਆਪਣੀ ਸੈਂਟਰਲ ਵੈਲੀ ਨੂੰ ਰਿਪਰੈਜ਼ੈਂਟ ਕਰਦੇ ਆ। Congressman Adam Gray, welcome.
Thank you. It's wonderful to be here today.
So, as we know, we are remembering today the 1984 attack by the Indian government on the Sikhs, on their holiest shrine. How do you see that?
Well, I think it's important to gather in remembrance of the atrocities of 1984 and remember the impact on the Sikh community. And as you know, the San Joaquin Valley, my home in California, is home to many Sikh Americans who have come and prospered and contributed so much to our community. So it's a great honor to be here. An important remembrance. We have to remember our history to avoid repeating our history. And just wonderful to be here in friendship with our Sikh American community.
You have been a great friend to the Sikh Americans. Transnational repression is a big issue right now. A lot of Sikh Americans are facing it from Indian government. How do you see that issue going forward over here when a foreign government comes in, try to silence those voices, try to plot assassinations? They assassinated few in other countries.
What message is from you to the Sikh Americans here?
Well, I want the Sikh American community to know that the U.S. government stands with them, that as a member of Congress, I stand with them. I think it's important that Secretary Rubio keep the restrictions in place on visas, on folks that are trying to oppress free expression, and that Sikh Americans feel that they can not only speak freely, but enjoy religious freedom here in the United States.
Do you believe there should be a federal transnational repression bill?
Yeah, I think it's an issue worth pursuing, and if we could put together the coalition, right? What's most important is that we stand firmly against the oppression of freedom of expression and certainly freedom of religion, and make sure that the Sikh community is protected here in the United States. And if moving legislation helps us accomplish that goal, that's something we should look at.
What else do you want to say to your constituents or to the Sikh Americans who have been facing persecutions from the Indian government? Did you ever get pushback from any Indian government?
I have not. As I said, we represent a great deal of Sikh Americans in the San Joaquin Valley in California, and they're tremendous members of the community, and I think they deserve a safe place to call home like all Americans. And I am committed to ensuring that.
Why do you think it's important to remember these kind of events here in America, in the halls of the Congress?
Well, there are many atrocities in our history, not just in the history of the Sikhs, but the history of the world and of every country. And I think these types of remembrances are very important so that we don't forget what can happen when we're not vigilant in protecting our freedoms, our freedom of religion, our freedom of speech, and the importance of protecting all of our communities.
Thank you, Congressman Adam Gray. Thank you for your time.
ਸੋ ਆਪਾਂ ਗੱਲਬਾਤ ਸੁਣ ਰਹੇ ਸੀ ਐਡਮ ਗ੍ਰੇ ਦੇ ਨਾਲ, ਰਾਜਕਰਨਵੀਰ ਸਿੰਘ ਜੀ ਹੋਰਾਂ ਨੇ ਜਿਹੜੀ ਉਹ ਗੱਲਬਾਤ ਕੀਤੀ ਹੈ। ਸੋ ਬਿਲਕੁਲ ਉਹਨਾਂ ਨੇ ਜਿਹੜੇ ਆਪਣੇ ਵਿਚਾਰ ਨੇ, ਟਰਾਂਸਨੈਸ਼ਨਲ ਰਿਪਰੈਸ਼ਨ ਇਸ ਵੇਲੇ ਬਹੁਤ ਵੱਡਾ ਮੁੱਦਾ ਹੈ, ਉਸ ਬਾਬਤ ਜਿਹੜਾ ਆਪਾਂ ਉਹਨਾਂ ਦੇ ਨਾਲ ਗੱਲਬਾਤ ਸੁਣ ਰਹੇ ਸੀਗੇ। Punjabi Radio USA ਨੂੰ ਤੁਹਾਡਾ ਪਿਆਰ ਆ, ਤੁਹਾਡਾ ਜਿਹੜਾ ਸਹਿਯੋਗ ਹੈ, ਇਸੇ ਕਰਕੇ Punjabi Radio USA ਜਿੱਥੇ ਵੀ ਕਿਤੇ ਕੌਮ ਦੀ ਗੱਲ ਹੁੰਦੀ ਆ, ਪਹਿਲਾਂ California ਦੇ ਵਿੱਚ ਹੁੰਦੀ ਸੀ, ਜਿੱਥੇ ਹੁਣ ਵੱਖ-ਵੱਖ ਅਮਰੀਕਾ ਦੇ ਹਿੱਸਿਆਂ ਦੇ ਵਿੱਚ ਹੁੰਦੀ ਆ, ਉੱਥੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਪਹੁੰਚ ਬਣਾਉਣ ਦਾ ਜਿਹੜੇ ਯਤਨ ਨੇ ਉਹਨਾਂ ਨੂੰ ਜਾਰੀ ਰੱਖਾਂਗੇ। ਜੀ ਹਰਜੋਤ ਸਿੰਘ ਜੀ, ਤੁਹਾਡੀ ਆਵਾਜ਼ ਨਹੀਂ ਆ ਰਹੀ ਜੀ, ਮਾਫ ਕਰਨਾ।
ਫਿਰ ਦੱਸਦੇ ਜਾਈਏ ਵੀ ਰਾਜਕਰਨਵੀਰ ਸਿੰਘ ਹੁਣੀ ਵਾਸ਼ਿੰਗਟਨ ਡੀਸੀ ਪਹੁੰਚੇ ਹੋਏ ਆ, ਜਿੱਥੇ ਅੱਜ ਸ਼ਹੀਦਾਂ ਦੀ ਯਾਦ ਦੇ ਵਿੱਚ ਯੂਐਸ ਕਾਂਗਰਸ ਦੇ ਯੂਐਸ ਕਾਕਸ ਤੇ ਹੋਰ ਆਪਣੇ ਸਿੱਖਾਂ ਦੇ ਸਹਿਯੋਗ ਦੇ ਨਾਲ ਕਾਫੀ ਕਾਂਗਰਸਮੈਨ ਇਕੱਠੇ ਹੋਏ ਸੀ। ਅਰਦਾਸ ਹੋਈ ਸੀ ਜੂਨ 1984 ਦੇ ਸ਼ਹੀਦਾਂ ਦੀ ਯਾਦ ਦੇ ਵਿੱਚ। ਉਹ ਸਾਰੀਆਂ ਰਿਪੋਰਟਸ Punjabi Radio USA ਦੀਆਂ ਫੇਸਬੁੱਕ, YouTube ਤੇ ਪਈਆਂ ਤੇ ਆਪ ਸੁਣਿਓ ਵੀ ਤੇ ਹੋਰਨਾਂ ਦੇ ਨਾਲ ਸ਼ੇਅਰ ਵੀ ਕਰਿਓ। ਤੇ ਹੁਣ ਕੀ ਕੁਝ ਅਮਰੀਕਾ ਤੇ ਦੁਨੀਆ 'ਚ ਵਾਪਰਿਆ ਹੈ ਤੇ ਟਰੰਪ ਤੇ ਐਲੋਨ ਮਸਕ ਦੀ ਲੜਾਈ ਕਾਫੀ ਤੇਜ਼ ਹੋ ਗਈ ਆ। ਰਸ਼ੀਆ ਨੇ ਇੱਕ ਵਾਰੀ ਫਿਰ ਯੂਕਰੇਨ ਤੇ ਕਾਫੀ ਵੱਡਾ ਹਮਲਾ ਕੀਤਾ। USA ਦੇ ਵਿੱਚ।